ਔਰ ਸਾਡੀ ਸਟੇਟ ਨੂੰ ਜਿਹਨੂੰ ਮਾੜਾ ਕਿਹਾ ਜਾਂਦਾ ਨਾ, ਜਿੱਥੇ ਲੋਕ ਬੜੇ ਗੁਣੀ ਗਿਆਨੀ ਲੋਕ ਵੇਖੋ ਆਣ ਕੇ ਨਾ ਕਹਿਣ ਡੈ ਪੈਂਦੇ Punjab ਨੂੰ, ਜਿਸ ਸਟੇਟ ਦੇ ਵਿੱਚ ਰਹਿੰਦੇ ਉਸੇ ਸਟੇਟ ਨੂੰ ਮਾੜਾ ਕਹਿ ਦਿੰਦੇ। ਕਹਿੰਦੇ ਜੀ ਯੂਪੀ 'ਚ ਅਮਨ ਸ਼ਾਂਤੀ ਬੜੀ, ਯੂਪੀ ਬੜੀ ਵਧੀਆ। ਇਹ ਜਿਹੜਾ Punjab ਆ ਨਾ, ਜਿੱਥੇ ਰੱਬ ਨੇ ਜਨਮ ਲਿਆ ਹੋਵੇ ਨਾ, ਉਹ Punjab Punjab ਹੀ ਆ। ਉਹ Punjab ਸਾਡੇ ਲੋਕਾਂ ਦੇ ਦਿਲਾਂ 'ਚ ਵੱਸਦਾ। ਜਦੋਂ ਉਸ Punjab ਦੀ ਅਸੀਂ ਗੱਲ ਕਰਦੇ ਹਾਂ ਨਾ, ਨਾ ਇਹ Punjab ਕਦੀ ਝੁਕਿਆ, ਨਾ ਕਦੀ ਡਿੱਗਿਆ। ਜਦੋਂ ਇਹ ਕਿਤੇ ਐਂ ਹੁੰਦਾ ਤੇ ਫੇਰ ਐਂ ਉੱਠਦਾ ਜੀ। ਇਹ ਚੜ੍ਹਦੀ ਕਲਾ ਵਾਲਾ Punjab ਆ, ਯੋਧਿਆਂ ਦੀ ਧਰਤੀ ਆ, ਜਿੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਣ ਕੇ ਗੁਰੂ ਨਗਰੀ ਵਸਾਈ, ਅਨੰਦਪੁਰ ਸਾਹਿਬ, ਤਖਤ ਸਾਹਿਬ ਜਿਹੜੀ ਸਾਡੀ ਹੋਂਦ ਆ, ਐਸੇ ਪਵਿੱਤਰ ਸਥਾਨ ਆ ਜਿਹੜੇ Punjab ਦੀ ਧਰਤੀ ਤੇ। Punjab ਦਾ ਇੱਕ ਵਿਲੱਖਣ ਇਤਿਹਾਸ ਆ ਔਰ ਇੱਥੇ ਯੋਧੇ ਚੜ੍ਹਦੀ ਕਲਾ ਵਾਲੇ ਲੋਕ ਆ। ਪਰ ਇੱਕ ਗੱਲ ਆ ਵੀ ਜਦੋਂ ਕਿਤੇ Punjab ਨੂੰ ਬੁਰਾ ਬੋਲਦੇ ਆ ਨਾ, ਤੁਸੀਂ ਵੇਖੋ ਵੀ ਜੇ ਸਾਡਾ Punjab ਮਾੜਾ ਵਾ, ਸਾਡੇ Punjab 'ਚ ਨਸ਼ਾ ਵਾ, ਸਾਡੇ Punjab 'ਚ ਕੁਛ ਵੀ ਜਿੰਨਾ ਕ੍ਰਾਈਮ, ਜੋ ਕੁਛ ਵੀ ਮਾੜਾ ਸਾਨੂੰ ਕਹਿ ਦਿੰਦੇ ਆ, ਹਰ ਬੰਦਾ ਇੱਥੇ ਜਗ੍ਹਾ ਵੀ ਆਣ ਕੇ ਲਈ ਜਾਂਦਾ। ਉਹ ਜਿਹੜੇ ਬੰਦੇ ਉੱਧਰੋਂ ਆਉਂਦੇ ਆ ਨਾ ਜੀ, ਤੁਸੀਂ ਅੱਜ ਸੜਕਾਂ 'ਤੇ ਵੇਖ ਲਓ, Punjab ਦੀਆਂ ਸੜਕਾਂ 'ਤੇ ਪੈਸੇ ਪਏ ਆ। ਅੱਜ ਵੀ ਰੇਹੜੀਆਂ ਕੌਣ ਲਾ ਕੇ ਬੈਠੇ ਆ? ਕੌਣ ਲੋਕ ਨੇ ਜਿਹੜੇ ਰੇਹੜੀਆਂ ਲਾ ਕੇ ਬੈਠੇ ਨੇ? ਪੈਟਰੋਲ ਪੰਪਾਂ 'ਤੇ ਕੌਣ ਨੇ? ਰੈਸਟੋਰੈਂਟ ਹੋਟਲਾਂ 'ਚ ਕੌਣ ਨੇ?
ਇਹ ਸਾਰੇ ਮਾਈਗ੍ਰੈਂਟਸ ਹੀ ਨੇ।
ਸਾਰੇ ਹੀ ਬਾਹਰੋਂ ਆ ਜੀ। ਸਾਡੇ Punjab ਦੇ ਵਿੱਚ ਹੈ ਹੀ ਬਹੁਤ ਕੁਛ।